ਅੱਜ ਹਾਈ ਕੋਰਟ ਨੇ ਫੇਰ ਕਹਿੰਦੇ ਪੁਲਿਸ ਨੂੰ ਝਾੜ ਪਾਈ ਹੈ ਜੀ। ਕੀ ਅੱਜ ਦੀ ਨਵੀਂ ਅਪਡੇਸ਼ਨ ਕੀ ਹੈ ਜੀ ਇਸ ਮਾਮਲੇ ਵਿੱਚ?
ਦੇਖੋ ਦੇਵਕਾਂਤ ਜੀ, ਗੱਲ ਕਰਨਲ ਦੀ ਨਹੀਂ ਹੈ ਹੁਣ, ਗੱਲ ਕਰਨ ਦੀ ਹੈ।
ਹੂੰ। ਜੀ।
ਗੱਲ ਕਰਨਲ ਦੀ ਨਹੀਂ, ਗੱਲ ਕਰਨ ਦੀ ਹੈ ਕਿ ਕੀ ਪੁਲਿਸ ਨੇ ਡਿਊਟੀ ਕੀਤੀ ਜਾਂ ਨਹੀਂ ਕੀਤੀ।
ਹੂੰ।
ਹਾਈ ਕੋਰਟ 'ਚ ਲੜਾਈ ਇਸ ਗੱਲ ਦੀ ਹੋ ਰਹੀ ਹੈ, ਸਮਝੋ ਇਸ ਚੀਜ਼ ਨੂੰ, ਛੱਡ ਦਿਓ ਹੁਣ ਕੌਣ ਸੱਚਾ ਕੌਣ ਝੂਠਾ, ਉਹ ਤਾਂ ਬਾਅਦ 'ਚ ਪਤਾ ਲੱਗੂ।
ਬਿਲਕੁਲ, ਉਹ ਮਾਮਲਾ ਤਾਂ ਸੱਚੀ ਪਿੱਛੇ ਰਹਿ ਗਿਆ। ਜੀ।
ਕਹਾਣੀ ਇੱਥੇ ਖੜ ਗਈ ਕਿ ਭਾਈ ਇਸ ਮਾਮਲੇ ਦੇ ਵਿੱਚ ਜੋ ਪੁਲਿਸ ਨੇ ਕੀਤਾ ਉਹ ਸਹੀ ਸੀ ਜਾਂ ਨਹੀਂ।
ਹੂੰ।
ਤਾਂ ਦੇਖੋ ਹੁਣੇ ਜਿਹੜੀ ਸੁਣਵਾਈ ਮੁਕੰਮਲ ਹੋਈ ਆ, ਕੁਝ ਪਹਿਲਾਂ ਆ ਰਿਹਾ ਸੀਗਾ ਸੁਣਨ ਦੇ ਵਿੱਚ ਕਿ SIT ਬਾਰੇ ਕੁਝ ਐਸਾ ਵੈਸਾ ਹੋਇਆ, ਕੁਝ ਖਬਰਾਂ ਆ ਰਹੀਆਂ ਸੀਗੀਆਂ, ਪਰ ਜਿਹੜੀ ਆਪਣੀ ਜਾਣਕਾਰੀ ਆ ਉਹਦੇ ਮੁਤਾਬਕ ਇਹ ਆ ਕਿ ਸਰਕਾਰ ਨੇ ਐਫੀਡੇਵਿਟ ਫਾਈਲ ਕੀਤਾ ਤੇ ਪਰ ਉਹਦੇ ਤੇ ਵੀ ਕਿਤੇ ਨਾ ਕਿਤੇ ਹਾਈ ਕੋਰਟ ਨੇ ਸਵਾਲ ਕੀਤੇ ਕਿ ਬਿਲਕੁਲ ਇਹ ਤੁਹਾਡਾ ਗੈਰ ਪੇਸ਼ੇਵਰਾਨਾ ਜਿਹਾ ਨਾ ਜਵਾਬ ਆ, ਯਾਨੀ ਤੁਹਾਡੇ ਜਵਾਬ ਤੇ ਹੀ ਸਵਾਲ।
ਜੀ। ਹੂੰ। ਹੂੰ। ਜੀ।
ਦੂਜਾ, ਨਾਨਕ ਸਿੰਘ ਜਿਹੜੇ SSP ਆ, ਉਹਨਾਂ ਦਾ ਤਰਕ ਸੀਗਾ ਕਿ ਦੇਖੋ ਜੀ ਗੱਲ ਇਹ ਆ ਕਿ ਸਾਡੀ ਪੁਲਿਸ ਉਸ ਵੇਲੇ ਕਿਸਾਨਾਂ ਵਾਲਾ ਜਿਹੜਾ ਉਹ ਚੱਲ ਰਿਹਾ ਸੀਗਾ ਉਧਰ ਧਿਆਨ ਦੇ ਕੇ ਬੈਠੀ ਸੀਗੀ, ਇਹ ਹੈ ਵਾਹ ਹੈ, ਤਾਂ ਮਤਲਬ ਵੀ ਇਸ ਕਰਕੇ ਦੇਰੀ ਹੋਈ ਆ।
ਜੀ। ਹੂੰ।
ਤਾਂ ਉਹਨਾਂ ਨੇ ਕਿਹਾ ਕਿ ਇੱਕ ਰਿਕਾਰਡ ਪੇਸ਼ ਕਰੋ ਅਗਲੀ ਤਰੀਕ ਤੇ।
ਹੂੰ।
ਰਿਕਾਰਡ ਇਹ ਹੈ ਕਿ ਕੀ ਉਸ ਟਾਈਮ ਦੇ ਵਿੱਚ ਜਿਸ ਵੇਲੇ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਉਧਰ ਰੁੱਝੀ ਹੋਈ ਸੀ, ਕਿ ਕੋਈ ਹੋਰ FIR ਪਟਿਆਲੇ 'ਚ ਦਰਜ ਹੋਈ ਹੈ ਕਿ ਨਹੀਂ।
ਜੀ। ਹੂੰ।
ਫਿਰ ਇਸ ਤੋਂ ਇਲਾਵਾ ਇਹ ਵੀ ਹੁਣ ਬੜਾ ਵੱਡਾ ਸਵਾਲ ਹੋ ਗਿਆ ਨਾ ਪੁਲਿਸ ਵਾਸਤੇ ਕਿ ਕੀ ਉਸ ਦਰਮਿਆਨ ਜਦੋਂ ਤੁਸੀਂ ਕਹਿ ਰਹੇ ਹੋ ਕਿ ਸਾਡੀ ਪੁਲਿਸ ਇੱਧਰ ਸੀਗੀ ਜੀ ਉੱਧਰ ਸੀਗੀ, ਤਾਂ ਕੀ ਉਸ ਦਰਮਿਆਨ ਕਿਸੇ ਥਾਣੇ 'ਚ FIR ਨਹੀਂ ਹੋਈ?
ਬਿਲਕੁਲ। ਹੂੰ। ਮਤਲਬ ਕੋਈ ਕਾਰਵਾਈ ਨਹੀਂ ਉਦੋਂ ਹੋਈ ਉਸ ਟਾਈਮ।
ਉਹ ਰਿਕਾਰਡ ਲਿਓ।
ਜੀ।
ਅੱਛਾ, ਕਿਉਂਕਿ ਹਾਈ ਕੋਰਟ 'ਚ ਸਰ ਰਿਕਾਰਡ ਜਾਂਦਾ ਹੈ, ਹਾਈ ਕੋਰਟ 'ਚ ਜਾ ਕੇ ਇਹ ਨਹੀਂ ਕਿਹਾ ਜਾਂਦਾ ਆਹ ਨੋਟ ਕਰ ਲਓ ਜੀ ਇੱਦਾਂ ਹੈ ਜੀ, ਨਹੀਂ ਨਹੀਂ।
ਹੂੰ। ਹੂੰ।
ਹੁਣ ਨਾਲ ਪੁਲਿਸ ਵਾਲਿਆਂ ਦਾ ਜੋ DDR entry record ਵਗੈਰਾ ਹੈ ਨਾ, ਉਹ ਵੀ ਮੰਗਾ ਲਿਆ ਕੋਰਟ ਨੇ ਕਿ ਲਿਆਓ ਇਹਨਾਂ ਦਾ।
ਹੂੰ। ਜੀ।
ਇਹ ਤੋਂ ਇਲਾਵਾ ਇੰਟਰਸਟਿੰਗ ਹੈ ਕਿ ਨਾਨਕ ਸਿੰਘ ਹੋਰਾਂ ਦਾ ਕਾਲ ਰਿਕਾਰਡ ਵੀ ਮੰਗਾ ਲਿਆ।
ਹੂੰ।
ਇਹ ਕਹਿੰਦੇ ਆ ਨਾ ਕਿ ਬਈ ਮੈਨੂੰ ਦੇਰ ਨਾਲ ਪਤਾ ਲੱਗਾ, ਜਦ ਕਿ ਜੋ ਮਤਲਬ ਕਿ ਕਰਨਲ ਦੀ ਲੀਗਲ ਟੀਮ ਹੈ ਉਹਨਾਂ ਦਾ ਕਹਿਣਾ ਹੈ ਕਿ ਗੁਰਤੇਜ ਢਿੱਲੋਂ ਦੇ ਰਿਕਾਰਡ ਅਨੁਸਾਰ ਉਹਨਾਂ ਦੇ ਕੋਲ ਹੋਏਗਾ ਕਿ ਨਾਨਕ ਸਿੰਘ ਹੋਰਾਂ ਨੇ ਖੁਦ ਉਹਨੂੰ ਕਾਲ ਕੀਤੀ ਇੰਸਪੈਕਟਰ ਨੂੰ, ਜੋ ਢਿੱਲੋਂ ਇੰਸਪੈਕਟਰ ਨੇ, ਕਿ ਨਾਨਕ ਸਿੰਘ ਹੋਰਾਂ ਨੇ ਕਾਲ ਕੀਤੀ, ਤਾਂ ਉਹਨਾਂ ਦਾ ਦਾਅਵਾ ਇਹ ਆ ਕਿ ਇਹਨਾਂ ਨੇ ਉਹਨਾਂ ਨੂੰ ਤਸੱਲੀ ਦਿੱਤੀ ਹੈ ਕਿ ਕੋਈ ਗੱਲ ਨਹੀਂ, ਦੇਖ ਲੈਂਦੇ ਆ।
ਜੀ। ਹੂੰ। ਹੂੰ। ਜੀ। ਜੀ, ਤਾਂ ਇਹਦਾ ਮਤਲਬ ਹੈ ਕਿ ਪਤਾ ਲੱਗ ਗਿਆ ਸੀ ਫਿਰ।
ਕੰਟਰਾਡਿਕਸ਼ਨ ਹੋ ਗਈ ਨਾ, ਵਿਰੋਧਾਭਾਸ ਆ।
ਹੂੰ।
ਤਾਂ ਇਹ ਹੁਣ ਕਾਲ ਡਿਟੇਲ ਰਿਕਾਰਡ ਹੈ ਜਿਹੜਾ CDR ਜਿਸ ਨੂੰ ਬੋਲਦੇ ਆ, ਉਹ ਵੀ ਪੇਸ਼ ਹੋਏਗਾ।
ਜੀ। ਹੂੰ।
ਇੱਥੇ ਵੀ ਪੁਲਿਸ ਅੜਦੀ ਨਜ਼ਰ ਆ ਰਹੀ ਹੈ। ਤਾਂ ਗੱਲ ਇਹ ਆ ਕਿ ਸਭ ਤੋਂ ਇੰਟਰਸਟਿੰਗ ਚੀਜ਼ ਜਿਹੜੀ ਉੱਥੋਂ ਪਤਾ ਲੱਗੀ ਆ ਕਰਨਲ ਮਾਮਲੇ 'ਚ ਜਦੋਂ ਅੱਜ ਸੁਣਵਾਈ ਹੋਈ ਆ, ਕਿ ਦੱਸਦੇ ਆ ਸਰਕਾਰ ਵੱਲੋਂ ਕੋਈ ਵਕੀਲ ਹੀ ਨਹੀਂ ਪੇਸ਼ ਹੋਇਆ, ਵਕੀਲ ਨਿੱਜੀ ਪੇਸ਼ ਹੋਇਆ।
ਜੀ। ਹੂੰ।
ਇਹ ਵੀ ਬੜਾ ਇੱਕ ਇੰਟਰਸਟਿੰਗ ਫੈਕਟ ਹੈ ਨਾ ਕਿ ਕੀ ਸਰਕਾਰ ਦੇ ਕੋਲ ਕੋਈ ਇਸ ਤਰ੍ਹਾਂ ਦਾ ਕਾਬਲ ਵਕੀਲ ਹੀ ਨਹੀਂ ਰਿਹਾ ਜਿਹੜਾ ਇਸ ਕੇਸ ਨੂੰ ਝਗੜ ਸਕੇ, ਤੇ ਵਕੀਲ ਨਿੱਜੀ ਕਰਨੇ ਪੈ ਰਹੇ ਆ।
ਇਹ ਵੀ ਨਵੀਂ ਕਹਿ ਲਓ ਬਿਲਕੁਲ ਜੀ ਜੀ।
ਤੇ ਜਾਂ ਇਹਨਾਂ ਨੂੰ ਪਤਾ ਹੀ ਸੀਗਾ ਕਿ ਉੱਥੇ ਤੇ ਗਾਂਹ ਬਈ ਚਾਹ ਦੇ ਨਾਲ ਆਂਡਾ ਹੀ ਮਿਲਣਾ ਤਲ ਕੇ, ਤਾਂ ਇਹਨਾਂ ਨੇ ਆਖਿਆ ਕਿ ਨਿੱਜੀ ਨੂੰ ਹਾਇਰ ਕਰ ਲਓ, ਫਿਰ ਉਹਨੇ ਤੇ ਜਾਣਾ ਹੀ ਜਾਣਾ ਜਿਹਨੇ ਫੀਸ ਲੈ ਲਈ ਆ, ਠੀਕ ਹੈ ਨਾ ਜੀ।
ਹੂੰ ਤੇ ਕਿਸੇ ਨੇ ਅੱਗਾ ਲਿਆ ਹੀ ਨਹੀਂ ਜੀ। ਬਿਲਕੁਲ, ਉਹ ਸੁਣੇਗਾ ਤੁਹਾਡੀ।
ਸੋ ਇਸ ਕਰਕੇ ਇਹ ਇੰਟਰਸਟਿੰਗ ਆ ਹੁਣ, ਉਹ ਤੇ ਛੱਡ ਦਿਓ, ਤਾਂ ਕਿੰਨੀਆਂ ਇੰਟਰਸਟਿੰਗ ਸੁਣਵਾਈ ਚੋਂ ਨਿਕਲੀਆਂ ਨੇ ਨਾ ਚੀਜ਼ਾਂ ਕਿ ਪੁਲਿਸ ਕੁਝ ਕਹਿ ਰਹੀ ਆ, ਪੁਲਿਸ ਕੁਝ ਦੱਸ ਰਹੀ ਹੈ, ਪਰ ਕੋਰਟ ਕਹਿੰਦਾ ਕਿ ਨਹੀਂ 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 ਬਈ, ਇਹਨਾਂ ਚੀਜ਼ਾਂ ਨੂੰ ਸਿੱਧ ਕਰੋ ਆ ਕੇ, ਰਿਕਾਰਡ ਤੇ ਲੈ ਕੇ ਆਓ ਜੀ।
ਜੀ, ਆਪਾਂ ਗੱਲ ਨੂੰ ਕਿਵੇਂ ਛੱਡ ਸਕਦੇ ਸੀ? ਰਿਕਾਰਡ ਤੇ ਲੈ ਕੇ ਆਓ। ਬਿਲਕੁਲ ਜੀ ਮਿੰਟੂ ਜੀ। ਖੈਰ ਫਿਰ ਅਜੇ ਵੀ ਇਹ ਗੱਲ ਛੱਡਣ ਵਾਲੀ ਨਹੀਂ ਹੈ, ਅਜੇ ਤਾਂ ਫਿਰ ਅਜੇ ਇਸ ਗੱਲ 'ਚੋਂ ਅਜੇ ਬਹੁਤ ਕੁਝ ਨਿਕਲਣਾ ਹੈ ਜੀ।
ਅਜੇ ਤਾਂ ਉਹੀ ਹੈ ਨਾ, ਹੁਣ ਨਿਤਾਰਾ ਤਾਂ ਹੋਊਗਾ ਨਾ, ਕਿਉਂਕਿ ਦੇਖੋ ਜੇ ਉਸਨੇ ਵਧੀਆ ਕੀਤੀ ਹੈ ਤਾਂ ਭਾਈ ਉਹ ਜਾਣੇ, ਜੇ ਉਸਨੇ ਕੀਤੀ ਹੈ ਤੇ ਉਹ ਜਾਣੇ, ਪਰ ਘੱਟੋ ਘੱਟ ਜਨਤਾ ਜਿਹੜੀ ਵਿਚਾਲੇ ਖਲੋਤੀ ਹੈ ਤੱਥਾਂ ਤੋਂ ਰੂਬਰੂ ਤੇ ਹੋਵੇ ਨਾ, ਵਾਕਫ ਤਾਂ ਹੋਵੇ।
ਜੀ। ਬਿਲਕੁਲ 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 ਜੀ। ਸੋਨੂ ਜੀ, ਵਾਰ-ਵਾਰ ਕਮੈਂਟ ਨਾ ਕਰੋ ਪਲੀਜ਼, ਮੈਂ ਕਮੈਂਟ ਤੁਹਾਡਾ ਜ਼ਰੂਰ ਪੜ੍ਹ ਦੇਣਾ ਹੈ। ਕਹਿ ਰਹੇ ਕਿ ਦਿੱਲੀ ਭਗਵੰਤ ਮਾਨ ਨੂੰ ਕਿਸੇ ਜਰਨਲਿਸਟ ਨੇ ਔਰ ਆਪੋਜੀਸ਼ਨ ਨੇ ਕਹਿੰਦੇ ਵਿਧਾਨ ਸਭਾ ਦੇ ਵਿੱਚ ਕੋਈ ਵੀ ਕੁਐਸਚਨ ਕਿਉਂ ਨਹੀਂ ਕੀਤਾ, ਵਾਈ? ਇਹ ਇਹਨਾਂ ਦਾ ਕਮੈਂਟ ਹੈ ਜੀ, ਤੇ ਕਮੈਂਟ 10 ਵਾਰੀ ਘੱਟੋ ਘੱਟ ਆ ਗਿਆ ਇਹਨਾਂ ਦਾ। ਤੇ ਆਪਾਂ ਤੇ ਕੱਲ ਗੱਲ ਕੀਤੀ ਸੀਗੀ ਭਗਵੰਤ ਮਾਨ ਹੋਰਾਂ ਬਾਰੇ ਵੀ, ਵਿਧਾਨ ਸਭਾ ਬਾਰੇ ਵੀ ਗੱਲ ਹੋਈ, ਬਜਟ ਬਾਰੇ ਵੀ ਗੱਲਬਾਤ ਹੋਈ ਸੀ ਕੱਲ ਚੰਗੀ ਤਰ੍ਹਾਂ।
ਇੱਕ ਕਮੈਂਟ ਹੈ, ਦਾਅਵਾ ਹੈ ਕਿਸੇ ਦਾ ਕਿ ਖਬਰ ਹੈ ਕਿ ਉਸ ਦਿਨ ਪਟਿਆਲਾ ਵਿੱਚ 7 FIRs ਹੋਈਆਂ ਨੇ, ਤਾਂ ਫਿਰ ਇੱਥੇ ਫਸ ਜਾਣਗੇ, ਕਿਉਂਕਿ FIR ਇੱਕ ਐਸੀ ਚੀਜ਼ ਹੈ ਕਿ ਜਦੋਂ ਕੱਟੀ ਗਈ ਨਾ, ਉਸ ਨੂੰ ਰਿਕਾਰਡ ਚੋਂ ਤੁਸੀਂ ਮਿਟਾ ਨਹੀਂ ਸਕਦੇ।
ਫਸ ਜਾਣਗੇ ਬਿਲਕੁਲ। ਮਿਟਾ ਨਹੀਂ ਸਕਦੇ
FIR ਕੱਟੀ ਜਾਣ ਦਾ ਮਤਲਬ ਹੈ ਕਿ ਬਸ ਤੁਸੀਂ ਬੁੱਕ ਹੋ ਗਏ। ਤਾਂ ਇਹਦੇ ਵਿੱਚ ਵੀ ਮੈਂ ਤਾਂ ਹੀ ਕਹਿ ਰਿਹਾ ਸੀਗਾ ਕਿ ਪੁਲਿਸ ਫਸ ਗਈ ਆ।
ਜੀ।
ਤੇ ਹੁਣ ਜਿਵੇਂ ਲਾਰੈਂਸ ਵਾਲੀ ਇੰਟਰਵਿਊ ਦਾ ਮਸਲਾ ਸੀਗਾ ਨਾ ਕਿ ਪੁਲਿਸ ਇੰਨੀ ਉਲਝੀ ਕਿ ਅਖੀਰ ਪੁਲਿਸ ਨੂੰ ਪੁਲਿਸ ਦੇ ਖਿਲਾਫ ਹੀ ਸਬੂਤ ਦੇਣੇ ਪਏ।
ਜੀ, ਦੇਣੇ ਪਏ, ਬਿਲਕੁਲ।
ਇਹ ਮਾਮਲਾ ਲਗਭਗ ਵੈਸਾ ਹੀ ਬਣ ਗਿਆ ਜੀ।
ਵੈਸਾ ਹੀ ਬਣ ਗਿਆ। ਸੱਚੀ ਗੱਲ ਹੈ ਜੀ, ਸੱਚੀ ਗੱਲ ਹੈ। ਖੈਰ ਭਾਜੀ, ਜੇ ਲੋੜ ਤੋਂ ਵੱਧ ਜਾਂ ਕੋਈ ਜ਼ਰੂਰਤ ਤੋਂ ਬਿਨਾਂ ਕੋਈ ਕਮੈਂਟ ਕਰੋਗੇ ਤੇ ਫਿਰ ਉਹ ਇੱਕੋ ਹੀ ਆਪਸ਼ਨ ਬਚਦਾ ਹੁੰਦਾ ਫਿਰ ਬਲੌਕ ਵਾਲਾ, ਪਰ ਇਸ ਤਰ੍ਹਾਂ ਅਸੀਂ ਨਹੀਂ ਚਾਹੁੰਦੇ ਹੁੰਦੇ।